ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਵਿਆਹ ਹੋਇਆ, ਵਿਆਹ ਤੋਂ ਬਾਅਦ ਗੁਰੂ ਸਾਹਿਬ ਜੀ ਸੁਲਤਾਨਪੁਰ ਵਾਪਿਸ ਆ ਗਏ, ਕਿਉਂਕਿ ਗੁਰੂ ਮਹਾਰਾਜ ਇੱਥੇ ਮੋਦੀ ਦੀ ਕਾਰ ਸਾਂਭਦੇ ਹੁੰਦੇ ਸੀ। ਸੋ ਜਦੋਂ ਗੁਰੂ ਸਾਹਿਬ ਸੁਲਤਾਨਪੁਰ ਆਏ ਤਾਂ ਗੁਰੂ ਸਾਹਿਬ ਜੀ ਦੇ ਪਿਤਾ ਜੀ ਕਹਿੰਦੇ, ਅਸੀਂ ਆਪਣੀ ਨੂੰਹ ਰਾਣੀ ਨੂੰ ਤੇ ਬਰਾਤ ਨੂੰ ਤਲਵੰਡੀ ਲੈ ਕੇ ਜਾਣਾ। ਪਰ ਦੂਜੇ ਪਾਸੇ ਗੁਰੂ ਸਾਹਿਬ ਜੀ ਦੇ ਜੀਜਾ ਜੀ ਭਾਈ ਜੈ ਰਾਮ ਜੀ, ਉਹ ਕਹਿੰਦੇ ਤਲਵੰਡੀ ਨਹੀਂ ਜਾਣਾ, ਅਸੀਂ ਸੁਲਤਾਨਪੁਰ ਹੀ ਰਹਿਣਾ। ਸੋ ਅੰਤ ਵਿੱਚ ਗੱਲ ਇੱਥੇ ਮੁੱਕੀ। ਪਰਮਾਨੰਦ ਜੀ ਕਹਿੰਦੇ, ਜਦੋਂ ਮਾਂ ਦਾ ਇੱਕੋ ਇੱਕ ਪੁੱਤ ਹੋਵੇ ਤੇ ਉਹ ਵਿਆਹ ਕੇ ਮਾਂ ਦੇ ਕੋਲ ਵਾਪਿਸ ਨਾ ਨਾ ਆਵੇ ਤਾਂ ਉਹ ਮਾਂ ਨੂੰ ਹੀ ਪਤਾ ਹੁੰਦਾ ਹੈ ਕਿ ਉਹਦੇ ਤੇ ਕੀ ਬੀਤਦੀ ਹੈ। ਇਸ ਕਰਕੇ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਵਿਆਹ ਕੇ ਆਪਣੇ ਨਗਰ ਤਲਵੰਡੀ ਵਿੱਚ ਵਾਪਿਸ ਜਾਣਾ ਚਾਹੀਦਾ ਹੈ। ਸੋ ਹੁਣ ਬਰਾਤ ਤਲਵੰਡੀ ਵਾਪਿਸ ਜਾਣ ਵਾਸਤੇ ਤਿਆਰ ਹੋ ਗਈ। ਪਰ ਉੱਥੇ ਗੱਲ ਇਹ ਆਈ ਕਿ ਹੁਣ ਮੋਦੀ ਖਾਨੇ ਦਾ ਕੰਮ ਕੌਣ ਕਰੇਗਾ? ਫਿਰ ਉੱਥੇ ਇਹ ਵਿਚਾਰ ਹੁੰਦੀ ਹੈ ਕਿ ਭਾਈ ਬਾਲਾ ਜੀ ਮੋਦੀ ਖਾਨੇ ਦਾ ਕੰਮ ਕਰਨਗੇ। ਜਦੋਂ ਸਾਰੀ ਗੱਲ ਭਾਈ ਬਾਲਾ ਜੀ ਤੇ ਆ ਗਈ ਤਾਂ ਕਵੀ ਜੀ ਕਹਿੰਦੇ ਨੇ ਕਿ ਇੱਕ ਸਮੇਂ ਤਾਂ ਭਾਈ ਬਾਲਾ ਜੀ ਨੇ ਮਨਾ ਹੀ ਕਰ ਦਿੱਤਾ ਸੀ ਕਿ ਮਹਾਰਾਜ, ਮੋਦੀ ਦਾ ਕੰਮ ਬਹੁਤ ਵੱਡਾ ਹੈ, ਬੜਾ ਲੰਬਾ ਚੌੜਾ ਹਿਸਾਬ ਕਿਤਾਬ ਹੈ, ਮਹਾਰਾਜ ਮੈਂ ਇਹ ਕੰਮ ਕਰ ਨਹੀਂ ਸਕਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਬਾਲਿਆ ਤੂੰ ਬਸ ਖਲੋਣਾ ਹੀ ਹੈ, ਕੰਮ ਤਾਂ ਸਾਰਾ ਕਰਤਾਰ ਨੇ ਕਰਨਾ ਹੈ, ਤੂੰ ਬਸ ਉੱਥੇ ਖਲੋਣਾ ਹੀ ਹੈ, ਤੂੰ ਕੋਈ ਚਿੰਤਾ ਨਹੀਂ ਕਰਨੀ, ਕੰਮ ਤੇਰੇ ਸਾਰੇ ਆਪੇ ਹੋ ਜਾਣਗੇ। ਸਾਧ ਸੰਗਤ ਜੀ, ਅਸਲ ਵਿੱਚ ਵਿਚਲੀ ਗੱਲ ਤਾਂ ਇਹ ਸੀ, ਭਾਈ ਬਾਲਾ ਜੀ ਨਾ ਤਾਂ ਕਰਕੇ ਕਰ ਰਹੇ ਸੀ ਕਿਉਂਕਿ ਭਾਈ ਬਾਲਾ ਜੀ ਗੁਰੂ ਸਾਹਿਬ ਜੀ ਦਾ ਸੰਗ ਨਹੀਂ ਤਿਆਗਣਾ ਚਾਹੁੰਦੇ ਸੀ। ਭਾਈ ਬਾਲਾ ਜੀ ਚਾਹੁੰਦੇ ਸੀ ਕਿ ਜਿੱਥੇ ਗੁਰੂ ਸਾਹਿਬ ਜੀ ਜਾਣ, ਮੈਂ ਵੀ ਉਹਨਾਂ ਦੇ ਨਾਲ ਹੀ ਰਹਾਂ। ਉਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ, ਭਾਈ ਬਾਲਿਆ, ਤੇਰੇ ਨਾਲ ਅਸੀਂ ਸਦਾ ਹੀ ਹਾਂ, ਅਸੀਂ ਸਦਾ ਹੀ ਤੇਰੇ ਕੋਲ ਹਾਂ। ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਚੇਤੇ ਕਰਦਾ ਰਹੀਂ, ਅਸੀਂ ਤੇਰੇ ਤੋਂ ਕਦੇ ਵੀ ਦੂਰ ਨਹੀਂ ਹੁੰਦੇ। ਧੰਨ ਭਾਈ ਬਾਲਾ ਜੀ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਇਹ ਇਹੋ ਜਿਹੇ ਗੁਰਸਿੱਖ ਹੋਏ ਨੇ ਜਿਨ੍ਹਾਂ ਕੋਲ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਦਾ ਹੀ ਰਹੇ, ਇਹਨਾਂ ਤੋਂ ਕਦੀ ਗੁਰੂ ਮਹਾਰਾਜ ਦੂਰ ਨਹੀਂ ਹੋਏ। ਸੋ ਭਾਈ ਬਾਲਾ ਜੀ ਗੁਰੂ ਸਾਹਿਬ ਜੀ ਦੀ ਗੱਲ ਸੁਣ ਕੇ ਸੱਤ ਬਚਨ ਕਰਦੇ ਨੇ। ਭਾਈ ਬਾਲਾ ਜੀ ਉਦੋਂ ਗੁਰੂ ਸਾਹਿਬ ਜੀ ਨੂੰ ਕਹਿੰਦੇ, ਮਹਾਰਾਜ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਪਹਿਲੀ ਵਾਰ ਬਚਨ ਮੋੜ ਦਿੱਤਾ, ਪਰ ਮੇਰੇ ਤੇ ਹੁਣ ਤੁਸੀਂ ਕਿਰਪਾ ਕਰ ਦਿਓ ਵੀ ਮੈਂ ਪੂਰੀ ਜ਼ਿੰਦਗੀ ਤੁਹਾਡਾ ਬਚਨ ਪਹਿਲੀ ਵਾਰ ਚ ਮੰਨ ਲਵਾਂ।
ਪਾਤਸ਼ਾਹ, ਮੈਂ ਤੁਹਾਡਾ ਕਦੀ ਬਚਨ ਮੋੜਾਂ ਨਾ। ਭਾਈ ਬਾਲਾ ਜੀ ਨੇ ਸ਼ਰਧਾ ਵਿੱਚ ਤੇ ਪਿਆਰ ਵਿੱਚ ਬਹੁਤ ਕੁਝ ਪ੍ਰਾਪਤ ਕੀਤਾ। ਸੋ ਅਗਲੇ ਦਿਨ ਸਾਧ ਸੰਗਤ ਜੀ ਜਿਹੜੀ ਬਰਾਤ ਹੈ ਉਹ ਮੁੜ ਤਿਆਰ ਹੋਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੁੜ ਲਾੜਿਆਂ ਵਾਂਗ ਤਿਆਰ ਹੋਏ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜਗਤ ਮਾਤਾ ਮਾਤਾ ਸੁਲੱਖਣੀ ਜੀ ਨੂੰ ਨਾਲ ਲੈ ਕੇ ਤਲਵੰਡੀ ਜਾਣ ਵਾਸਤੇ ਵਿਦਾ ਹੋਏ। ਧੰਨ ਧੰਨ ਮਾਤਾ ਸੁਲੱਖਣੀ ਜੀ ਦੇ ਬਹੁਤ ਵੱਡੇ ਭਾਗ, ਜਿਨ੍ਹਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਤੀ ਦੇ ਰੂਪ ਵਿੱਚ ਮਿਲੇ। ਇਹ ਸਾਧ ਸੰਗਤ ਜੀ ਕਿਤੇ ਛੋਟੀ ਗੱਲ ਨਹੀਂ ਸੀ। ਮਾਤਾ ਜੀ ਦੀ ਬਹੁਤ ਜ਼ਿਆਦਾ ਬੰਦਗੀ ਅਤੇ ਕਈ ਜਨਮਾਂ ਦੀ ਭਗਤੀ ਇਸ ਜਨਮ ਵਿੱਚ ਆ ਕੇ ਸਫਲੀ ਹੋਈ, ਤਾਂ ਹੀ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸੰਗ ਹੋਣ ਦਾ ਭਾਗ ਲੱਗਿਆ। ਸੋ ਗੁਰੂ ਸਾਹਿਬ ਜੀ ਤਿਆਰ ਹੋਏ, ਮਾਤਾ ਸੁਲੱਖਣੀ ਜੀ ਵੀ ਤਿਆਰ ਹੋਏ ਤੇ ਸਾਰੇ ਬਰਾਤੀ ਵੀ ਤਿਆਰ ਹੋਏ। ਦੂਜੇ ਪਾਸੇ ਤਲਵੰਡੀ ਵਿਖੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਮਾਤਾ ਜੀ ਗੁਰੂ ਸਾਹਿਬ ਜੀ ਨੂੰ ਵੇਖਣ ਵਾਸਤੇ ਇੰਤਜ਼ਾਰ ਕਰ ਰਹੇ ਨੇ। ਮਾਤਾ ਜੀ ਆਪਣੀ ਨੂੰਹ ਰਾਣੀ ਨੂੰ ਵੇਖਣਾ ਚਾਹੁੰਦੇ ਨੇ, ਗੁਰੂ ਸਾਹਿਬ ਜੀ ਨੂੰ ਲਾੜਾ ਬਣਿਆ ਹੋਇਆ ਵੇਖਣਾ ਚਾਹੁੰਦੇ ਨੇ। ਇੱਕ ਤਾਂ ਸਾਧ ਸੰਗਤ ਜੀ ਜਿਹੜੀ ਬਰਾਤ ਵਿਆਹਣ ਵੇਲੇ ਜਾਂਦੀ ਹੈ, ਇੱਕ ਤਾਂ ਉਹ ਵੀ ਬਰਾਤ ਹੁੰਦੀ ਹੈ, ਤੇ ਇੱਕ ਬਰਾਤ ਜਿਹੜੀ ਵਿਆਹ ਕੇ ਘਰ ਨੂੰ ਵਾਪਿਸ ਆਉਂਦੀ ਹੈ, ਉਹਨੂੰ ਵੀ ਸਾਧ ਸੰਗਤ ਜੀ ਬਰਾਤ ਹੀ ਕਹਿੰਦੇ ਨੇ। ਸੋ ਗੁਰੂ ਸਾਹਿਬ ਜੀ ਦੀ ਜਿਹੜੀ ਬਰਾਤ ਹੈ ਉਹ ਗੁਰੂ ਸਾਹਿਬ ਜੀ ਦੇ ਆਪਣੇ ਘਰ ਵਾਪਿਸ ਆ ਰਹੀ ਹੈ। ਜਗਤ ਮਾਤਾ ਤ੍ਰਿਪਤਾ ਜੀ ਨੇ ਘਰ ਨੂੰ ਸਜਾਇਆ। ਘਰ ਦੇ ਵਿੱਚ ਬਹੁਤ ਸਾਰੇ ਪਕਵਾਨ ਬਣੇ ਹੋਏ ਨੇ, ਬੜੀਆਂ ਖੁਸ਼ੀਆਂ ਘਰ ਦੇ ਵਿੱਚ ਕੀਤੀਆਂ ਨੇ। ਘਰ ਵਿੱਚ ਬਹੁਤ ਰੰਗ ਰੋਗਨ ਵੀ ਕੀਤਾ ਤੇ ਸਾਰੇ ਘਰ ਨੂੰ ਫੁੱਲਾਂ ਨਾਲ ਸਜਾਇਆ ਹੋਇਆ ਤੇ ਮਾਤਾ ਜੀ ਦੇ ਅੰਦਰ ਬਹੁਤ ਉਤਸ਼ਾਹ ਪੈਦਾ ਹੋਇਆ ਹੋਇਆ ਕਿ ਅੱਜ ਮੇਰੇ ਪੁੱਤਰ ਨੇ ਲਾੜਾ ਬਣ ਕੇ ਘਰ ਵਾਪਿਸ ਆਉਣਾ ਹੈ, ਮੇਰੀ ਨੂੰਹ ਨੇ ਘਰ ਪਹਿਲੀ ਵਾਰ ਆਉਣਾ ਹੈ। ਸਾਧ ਸੰਗਤ ਜੀ, ਮਾਵਾਂ ਨੂੰ ਬਹੁਤ ਪਿਆਰ ਹੁੰਦਾ ਹੈ। ਸੋ ਮਾਤਾ ਸੁਲੱਖਣੀ ਜੀ ਦੇ ਬਹੁਤ ਵੱਡੇ ਭਾਗ, ਜਿਨ੍ਹਾਂ ਦਾ ਵਿਆਹ ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਖੁਦਾ ਪਰਮੇਸ਼ਰ ਜੀ ਨਾਲ ਹੋਇਆ। ਸੋ ਹੁਣ ਬਰਾਤ ਕਿਵੇਂ ਤਲਵੰਡੀ ਵਿੱਚ ਪਹੁੰਚਦੀ ਹੈ, ਤਲਵੰਡੀ ਵਿੱਚ ਗੁਰੂ ਸਾਹਿਬ ਜੀ ਦੇ ਆਉਣ ਦਾ ਕਿਵੇਂ ਉਤਸ਼ਾਹ ਕਰਦੇ ਨੇ ਸਾਰੇ, ਇਹ ਅੱਜ ਦੇ ਦਿਨ ਅਸੀਂ ਇਸ ਪ੍ਰਸੰਗ ਵਿੱਚ ਸਰਵਣ ਕਰਾਂਗੇ। ਅੱਜ ਦੇ ਦਿਨ ਮਾਤਾ ਜੀ ਨੇ ਬਹੁਤ ਸਮੇਂ ਬਾਅਦ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਨੇ, ਕਿਉਂਕਿ ਜਦੋਂ ਗੁਰੂ ਸਾਹਿਬ ਜੀ ਤਲਵੰਡੀ ਤੋਂ ਸੁਲਤਾਨਪੁਰ ਗਏ ਸੀ ਨਾ, ਉਸ ਤੋਂ ਬਾਅਦ ਹੁਣ ਪਹਿਲੀ ਵਾਰ ਵਾਪਿਸ ਤਲਵੰਡੀ ਵਿਖੇ ਆਉਣ ਲੱਗੇ ਨੇ। ਤੇ ਆ ਵੀ ਕਿਵੇਂ ਰਹੇ ਨੇ? ਗੁਰੂ ਮਹਾਰਾਜ ਲਾੜੇ ਬਣ ਕੇ ਆ ਰਹੇ ਨੇ ਤੇ ਮਾਤਾ ਜੀ ਦੀ ਨੂੰਹ ਨੂੰ ਲੈ ਕੇ ਆ ਰਹੇ ਨੇ। ਸਾਧ ਸੰਗਤ ਜੀ, ਤਲਵੰਡੀ ਵਿਖੇ ਉਹ ਵੀ ਰੂਹਾਂ ਰਹਿ ਰਹੀਆਂ ਨੇ ਜਿਨ੍ਹਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਨਾਮ ਦੀ ਦਾਤ ਦਿੱਤੀ ਹੋਈ ਹੈ। ਬਚਪਨ ਵਿੱਚ ਹੀ ਇਹ ਰੂਹਾਂ ਗੁਰੂ ਸਾਹਿਬ ਜੀ ਤੋਂ ਵਰਸਾਈਆਂ ਗਈਆਂ। ਬਚਪਨ ਦੇ ਵਿੱਚ ਹੀ ਇਹਨਾਂ ਰੂਹਾਂ ਤੇ ਗੁਰੂ ਸਾਹਿਬ ਜੀ ਦੀ ਮਿਹਰ ਹੋ ਗਈ ਸੀ। ਜਿਵੇਂ ਤਲਵੰਡੀ ਵਿੱਚ ਰਾਏ ਬੁਲਾਰ ਰਹਿੰਦਾ, ਇਹ ਉਹੀ ਰਾਏ ਬੁਲਾਰ ਹੈ ਜਿਹੜਾ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਤਰਸਦਾ ਰਹਿੰਦਾ। ਸਾਧ ਸੰਗਤ ਜੀ, ਸੁਲਤਾਨਪੁਰ ਵਿਖੇ ਗੁਰੂ ਸਾਹਿਬ ਜੀ ਨੂੰ ਭੇਜਣ ਵਾਲੇ ਰਾਏ ਬੁਲਾਰ ਹੀ ਸਨ। ਸੋ ਹੁਣ ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਕਹਿੰਦੇ, ਮਹਾਰਾਜ, ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਜਾਣ ਤੋਂ ਬਾਅਦ ਪਿੱਛੇ ਮੋਤੀ ਦੀ ਕਾਰ ਕਰਨ ਲੱਗ ਪਿਆ। ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਕਹਿੰਦੇ, ਮਹਾਰਾਜ, ਤਲਵੰਡੀ ਵਿਖੇ ਜੋ ਸੁੱਖ ਵਾਪਰਿਆ ਉਹ ਨਹੀਂ ਮੈਂ ਵੇਖ ਸਕਿਆ, ਪਰ ਗੁਰੂ ਸਾਹਿਬ ਜੀ ਦਾ ਵਿਆਹ ਮੈਂ ਆਪਣੀ ਅੱਖਾਂ ਨਾਲ ਵੇਖਿਆ। ਪਰ ਸੱਚੇ ਪਾਤਸ਼ਾਹ, ਜਦੋਂ ਬਰਾਤ ਤਲਵੰਡੀ ਵਿਖੇ ਵਾਪਿਸ ਗਈ ਹੈ ਨਾ, ਮੈਂ ਉਹਦੇ ਨਹੀਂ ਦਰਸ਼ਨ ਕਰ ਸਕਿਆ। ਪਰ ਹੇ ਗੁਰੂ ਅੰਗਦ ਪਾਤਸ਼ਾਹ ਜੀਓ, ਜਿਵੇਂ ਜਿਵੇਂ ਮੈਂ ਸਭ ਕੁਝ ਸੁਣਿਆ, ਮੈਂ ਉਵੇਂ ਉਵੇਂ ਤੁਹਾਨੂੰ ਦੱਸ ਦੇਣਾ। ਸਾਧ ਸੰਗਤ ਜੀ, ਅੱਜ ਦੀ ਇਹ ਜਿੰਨੀ ਵੀ ਕਥਾ ਹੈ, ਇਹ ਸਾਰੀ ਕਥਾ ਭਾਈ ਬਾਲਾ ਜੀ ਨੇ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾਈ ਸੀ। ਅਸੀਂ ਅੱਜ ਉਹੀ ਕਥਾ ਸੁਣ ਰਹੇ ਹਾਂ ਜਿਹੜੀ ਭਾਈ ਬਾਲਾ ਜੀ ਨੇ ਗੁਰੂ ਸਾਹਿਬ ਜੀ ਨੂੰ ਸੁਣਾਈ ਸੀ। ਸਾਰੀ ਜਦੋਂ ਬਰਾਤ ਤਿਆਰ ਹੋ ਗਈ, ਘੋੜੇ, ਹਾਥੀ ਸਭ ਕੁਝ ਤਿਆਰ ਹੋ ਗਿਆ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬਰਾਤ ਨੇ ਸੁਲਤਾਨਪੁਰ ਤੋਂ ਵਿਦਾਇਗੀ ਲਈ ਤੇ ਤਲਵੰਡੀ ਵੱਲ ਤੁਰ ਪਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬਰਾਤ ਰਸਤੇ ਵਿੱਚ ਵੱਖ-ਵੱਖ ਥਾਵਾਂ ਤੇ ਪੜਾਅ ਕਰਦੀ ਹੈ। ਇੱਧਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬਰਾਤ ਨੂੰ ਦੇਰੀ ਹੋਈ ਜਾ ਰਹੀ ਸੀ ਤੇ ਉੱਧਰ ਮਾਤਾ ਤ੍ਰਿਪਤਾ ਜੀ ਗੁਰੂ ਸਾਹਿਬ ਜੀ ਦੀ ਇੰਤਜ਼ਾਰ ਵਿੱਚ ਬੈਠੇ ਨੇ। ਰਾਏ ਬੁਲਾਰ ਜੀ ਵੀ ਗੁਰੂ ਸਾਹਿਬ ਜੀ ਨੂੰ ਉਡੀਕ ਰਹੇ ਨੇ ਤੇ ਹੋਰ ਤਲਵੰਡੀ ਦੇ ਜਿੰਨੇ ਵੀ ਨਿਵਾਸੀ ਨੇ ਗੁਰੂ ਸਾਹਿਬ ਜੀ ਦਾ ਇੰਤਜ਼ਾਰ ਕਰ ਰਹੇ ਨੇ। ਸੋ ਜਦੋਂ ਹੀ ਗੁਰੂ ਸਾਹਿਬ ਜੀ ਦੀ ਬਰਾਤ ਤਲਵੰਡੀ ਦੇ ਲਾਗੇ ਆਈ, ਉਸ ਸਮੇਂ ਦੇ ਜਿੰਨੇ ਵੀ ਵਾਜੇ ਹੁੰਦੇ ਸੀ ਉਹ ਸਾਰੇ ਗੁਰੂ ਸਾਹਿਬ ਜੀ ਦੇ ਸਵਾਗਤ ਵਾਸਤੇ ਵੱਜ ਰਹੇ ਸੀ। ਸਾਰੀ ਤਲਵੰਡੀ ਗੁਰੂ ਸਾਹਿਬ ਜੀ ਦੇ ਆਉਣ ਦਾ ਇੰਤਜ਼ਾਰ ਕਰ ਰਹੀ ਸੀ। ਕਹਿੰਦੇ ਸਾਰੇ ਲੋਕ ਨਵੇਂ ਕੱਪੜੇ ਪਾ ਕੇ ਤੇ ਗਹਿਣੇ ਪਾ ਕੇ ਗੁਰੂ ਸਾਹਿਬ ਜੀ ਦਾ ਇੰਤਜ਼ਾਰ ਕਰ ਰਹੇ ਨੇ। ਗੁਰੂ ਸਾਹਿਬ ਜੀ ਦੀ ਬਰਾਤ ਤਲਵੰਡੀ ਵਿਖੇ ਪਹੁੰਚ ਗਈ ਹੈ। ਹੁਣ ਗੁਰੂ ਸਾਹਿਬ ਜੀ ਦੀ ਬਰਾਤ ਗਲੀਆਂ ਦੇ ਵਿੱਚ ਆਂਦੀ ਪਈ ਹੈ ਤੇ ਮਾਤਾ ਤ੍ਰਿਪਤਾ ਜੀ ਆਪਣੇ ਘਰ ਦੇ ਵਿੱਚ ਹੀ ਖਲੋਤੇ ਨੇ, ਗੁਰੂ ਸਾਹਿਬ ਜੀ ਨੂੰ ਉਡੀਕਦੇ ਪਏ ਨੇ। ਤੇ ਗੁਰੂ ਸਾਹਿਬ ਜੀ ਲਾੜੇ ਬਣ ਕੇ ਤਲਵੰਡੀ ਦੀ ਗਲੀਆਂ ਵਿੱਚੋਂ ਹੁੰਦੇ ਹੋਏ ਆਪਣੇ ਘਰ ਜਾ ਰਹੇ ਨੇ। ਕਵੀ ਜੀ ਇੱਥੇ ਕਹਿੰਦੇ ਨੇ ਕਿ ਜਿਹੜੀ ਬਰਾਤ ਹੈ ਉਹ ਤਾਰਿਆਂ ਵਾਂਗ ਚਮਕ ਰਹੀ ਹੈ ਤੇ ਬਰਾਤ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਚੰਦਰਮਾ ਵਾਂਗ ਚਮਕ ਰਹੇ ਹਨ। ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਤਲਵੰਡੀ ਤੋਂ ਸੁਲਤਾਨਪੁਰ ਗਏ ਸੀ ਤੇ ਹੁਣ ਜਦੋਂ ਵਾਪਿਸ ਆ ਰਹੇ ਨੇ, ਇਹਦੇ ਵਿੱਚ ਬਹੁਤ ਲੰਬਾ ਸਮਾਂ ਬੀਤ ਚੁੱਕਾ ਹੈ। ਲੋਕਾਂ ਨੇ ਗੁਰੂ ਸਾਹਿਬ ਜੀ ਨੂੰ ਵੇਖ ਕੇ ਕਿਹਾ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜਵਾਨ ਹੋ ਰਹੇ ਨੇ, ਗੁਰੂ ਪਾਤਸ਼ਾਹ ਜੀ ਦੇ ਮੁਖ ਤੇ ਥੋੜ੍ਹੀ ਥੋੜ੍ਹੀ ਦਾੜ੍ਹੀ ਆਈ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰ ਕਰਕੇ ਤਲਵੰਡੀ ਦੇ ਲੋਕ ਰਾਜੀ ਨਹੀਂ ਰਹੇ। ਸੋ ਬੜੇ ਲੰਬੇ ਸਮੇਂ ਬਾਅਦ ਗੁਰੂ ਸਾਹਿਬ ਜੀ ਤਲਵੰਡੀ ਵਿੱਚ ਆਏ ਨੇ। ਗੁਰੂ ਸਾਹਿਬ ਜੀ ਗਲੀਆਂ ਤੋਂ ਹੁੰਦੇ ਹੋਏ ਆਪਣੇ ਘਰ ਨੂੰ ਜਾ ਰਹੇ ਨੇ। ਤਲਵੰਡੀ ਦੇ ਲੋਕ ਰਸਤਿਆਂ ਵਿੱਚ ਖਲੋ ਖਲੋ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੇ ਨੇ। ਕਈ ਤਾਂ ਬਹੁਤ ਪ੍ਰਸੰਨ ਹੁੰਦੇ ਨੇ ਤੇ ਕਈ ਵਿਰਾਗੀ ਹੋ ਗਏ।
ਸੋ ਜਦੋਂ ਬਰਾਤ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਘਰ ਦੇ ਕੋਲ ਪਹੁੰਚੇ, ਇੱਕ ਪਾਸੇ ਮਹਿਤਾ ਕਾਲੂ ਜੀ ਖਲੋਤੇ ਨੇ ਅਤੇ ਇੱਕ ਪਾਸੇ ਭਾਈ ਲਾਲੂ ਜੀ ਖਲੋਤੇ ਨੇ ਤੇ ਅੰਦਰ ਗੁਰੂ ਸਾਹਿਬ ਜੀ ਦੀ ਮਾਤਾ ਜੀ ਮਾਤਾ ਤ੍ਰਿਪਤਾ ਜੀ ਸ਼ਗਨ ਦਾ ਥਾਲ ਲੈ ਕੇ ਖਲੋਤੇ ਨੇ। ਆਸੇ-ਪਾਸੇ ਬੈਂਡ ਬਾਜੇ ਵੱਜ ਰਹੇ ਨੇ ਬਹੁਤ ਉੱਚੀ ਆਵਾਜ਼ਾਂ ਦੇ ਵਿੱਚ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਾਚਾ ਜੀ ਗੁਰੂ ਮਹਾਰਾਜ ਜੀ ਦੇ ਉੱਤੇ ਮਾਇਆ ਲੁਟਾ ਰਹੇ ਨੇ। ਤਲਵੰਡੀ ਦੇ ਛੋਟੇ-ਛੋਟੇ ਬੱਚੇ ਉਹ ਪੈਸਿਆਂ ਨੂੰ ਇਕੱਠਾ ਕਰ ਰਹੇ ਨੇ। ਉੱਥੇ ਦੇ ਤਲਵੰਡੀ ਦੇ ਲੋਕ ਗੁਰੂ ਮਹਾਰਾਜ ਜੀ ਦੀ ਆਪਸ ਵਿੱਚ ਪ੍ਰਸ਼ੰਸਾ ਕਰਦੇ ਨੇ, ਗੱਲਾਂ ਕਰਦੇ ਨੇ ਕਿ ਕਮਾਲ ਹੀ ਹੋ ਗਈ, ਗੁਰੂ ਸਾਹਿਬ ਜੀ ਦਾ ਮੁਖ ਇੰਨਾ ਸੋਹਣਾ ਹੋ ਗਿਆ। ਸੋ ਹਰ ਪਾਸਿਓਂ ਲੋਕ ਗੁਰੂ ਸਾਹਿਬ ਜੀ ਦੇ ਪਿਤਾ ਜੀ ਨੂੰ, ਗੁਰੂ ਸਾਹਿਬ ਜੀ ਦੀ ਮਾਤਾ ਜੀ ਨੂੰ, ਗੁਰੂ ਸਾਹਿਬ ਜੀ ਦੇ ਚਾਚਾ ਜੀ ਨੂੰ ਤੇ ਹੋਰਨਾਂ ਰਿਸ਼ਤੇਦਾਰਾਂ ਨੂੰ ਲੋਕ ਵਧਾਈਆਂ ਦੇ ਰਹੇ ਨੇ। ਅੱਜ ਮਾਤਾ ਤ੍ਰਿਪਤਾ ਜੀ ਨੇ ਪਹਿਲੀ ਵਾਰ ਆਪਣੀ ਨੂੰਹ ਨੂੰ ਵੇਖਿਆ, ਮਾਤਾ ਸੁਲੱਖਣੀ ਜੀ ਨੂੰ ਵੇਖਿਆ। ਸਾਧ ਸੰਗਤ ਜੀ, ਉਸ ਸਮੇਂ ਅੱਜ ਵਰਗਾ ਕੰਮ ਨਹੀਂ ਹੁੰਦਾ ਸੀ। ਉਦੋਂ ਪਹਿਲੇ ਏਦਾਂ ਹੀ ਰਿਸ਼ਤਾ ਪੱਕਾ ਹੋ ਜਾਂਦਾ ਸੀ ਤੇ ਘਰ ਪਰਿਵਾਰ ਦੇ ਜੀ ਨੂੰਹ ਨੂੰ ਜਾਂ ਲਾੜੇ ਨੂੰ ਵਿਆਹ ਤੋਂ ਬਾਅਦ ਹੀ ਵੇਖਦੇ ਸੀ। ਅਸਲ ਵਿੱਚ ਬਰਾਤ ਨੇ ਤਾਂ ਸੁਲਤਾਨਪੁਰ ਹੀ ਜਾਣਾ ਸੀ, ਪਰ ਇੱਥੇ ਜੇ ਤਲਵੰਡੀ ਵਿਖੇ ਬਰਾਤ ਆਈ ਹੈ ਤਾਂ ਮਾਤਾ ਤ੍ਰਿਪਤਾ ਜੀ ਦੀ ਖਿੱਚ ਕਰਕੇ ਆਈ ਹੈ। ਫਿਰ ਮਾਤਾ ਜੀ ਨੇ ਉੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਪੈਸਿਆਂ ਦੀ ਥੈਲੀ ਵਾਰੀ ਹੈ। ਅਸਲ ਵਿੱਚ ਸਾਧ ਸੰਗਤ ਜੀ, ਉਸ ਸਮੇਂ ਦੇ ਇਹ ਸ਼ਗਨ ਹੁੰਦੇ ਸੀ, ਪਰ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਦੀ ਸਾਰੀ ਮਰਿਆਦਾ ਬੰਨ੍ਹ ਦਿੱਤੀ, ਉਦੋਂ ਸਾਧ ਸੰਗਤ ਜੀ ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਕਰ ਦਿੱਤਾ। ਸੋ ਜਿਹੜੀ ਜਿੰਨੀ ਵੀ ਕੁੱਲ ਦੀ ਰੀਤੀ ਸੀ, ਮਾਤਾ ਤ੍ਰਿਪਤਾ ਜੀ ਉਹ ਸਾਰੀ ਰੀਤੀ ਕਰਦੇ ਨੇ। ਮਾਤਾ ਤ੍ਰਿਪਤਾ ਜੀ ਆਪਣੇ ਮੁਖ ਤੋਂ ਕਹੀ ਜਾਂਦੇ ਨੇ ਕਿ ਮੈਂ ਬਲਿਹਾਰ ਜਾਵਾਂ। ਤੇ ਸਾਧ ਸੰਗਤ ਜੀ, ਸਾਨੂੰ ਵੀ ਗੁਰੂ ਸਾਹਿਬ ਜੀ ਤੋਂ ਬਲਿਹਾਰ ਜਾਣਾ ਚਾਹੀਦਾ ਹੈ। ਜਿਵੇਂ ਸ਼ਬਦ ਆਉਂਦਾ ਹੈ, ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਬੰਧਨ ਕਾਟੇ ਸਗਲੇ ਮੇਰੇ। ਅਸੀਂ ਕਿਉਂ ਬਲਿਹਾਰੇ ਜਾਈਏ ਆਪਣੇ ਗੁਰੂ ਤੋਂ? ਕਿਉਂਕਿ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਸਾਡੇ ਬੰਧਨ ਕੱਟਦੇ ਨੇ। ਸੋ ਮਾਤਾ ਜੀ ਘਰ ਦੇ ਬਾਹਰ ਖਲੋਤੇ ਨੇ ਤੇ ਕਹੀ ਜਾਂਦੇ ਨੇ, ਮੈਂ ਬਲਿਹਾਰ ਜਾਵਾਂ ਇਸ ਘੜੀ ਤੋਂ, ਜਿਸ ਘੜੀ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਮਾਤਾ ਤ੍ਰਿਪਤਾ ਜੀ ਦੀ ਨੂੰਹ ਮਾਤਾ ਸੁਲੱਖਣੀ ਜੀ ਉਹਨਾਂ ਦੇ ਘਰ ਵਿੱਚ ਆਏ ਨੇ। ਸੋ ਫਿਰ ਉਦੋਂ ਮਾਤਾ ਸੁਲੱਖਣੀ ਜੀ ਗੁਰੂ ਮਹਾਰਾਜ ਜੀ ਦੀ ਮਾਤਾ ਮਾਤਾ ਤ੍ਰਿਪਤਾ ਜੀ ਨੂੰ ਮਿਲਦੇ ਨੇ। ਮਾਤਾ ਸੁਲੱਖਣੀ ਜੀ ਨੇ ਮਾਤਾ ਤ੍ਰਿਪਤਾ ਜੀ ਦੇ ਚਰਨਾਂ ਤੇ ਹੱਥ ਲਾਇਆ। ਮਾਤਾ ਤ੍ਰਿਪਤਾ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਆਪਣੇ ਗਲੇ ਦੇ ਨਾਲ ਲਾਇਆ। ਤੇ ਬੇਦੀ ਕੁਲ ਦੀਆਂ ਜਿੰਨੀਆਂ ਵੀ ਇਸਤਰੀਆਂ ਨੇ, ਉਹ ਸਾਰੀਆਂ ਇਸਤਰੀਆਂ ਆ ਕੇ ਮਾਤਾ ਸੁਲੱਖਣੀ ਜੀ ਨੂੰ ਵੀ ਮਿਲਦੀਆਂ ਨੇ ਤੇ ਮਾਤਾ ਤ੍ਰਿਪਤਾ ਜੀ ਨੂੰ ਵੀ ਮਿਲਦੀਆਂ ਨੇ ਤੇ ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਨੇ, ਗੁਰੂ ਸਾਹਿਬ ਜੀ ਦੇ ਵਿਆਹ ਦੀ ਵਧਾਈਆਂ ਦੇ ਰਹੇ ਨੇ। ਸਾਰਿਆਂ ਦੀਆਂ ਵਧਾਈਆਂ ਸੁਣ ਕੇ ਮਾਤਾ ਤ੍ਰਿਪਤਾ ਜੀ ਬਹੁਤ ਪ੍ਰਸੰਨ ਹੁੰਦੇ ਨੇ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੋ ਘੜੀਆਂ ਮਾਤਾ ਤ੍ਰਿਪਤਾ ਜੀ ਕੋਲ ਬਹਿੰਦੇ ਨੇ। ਉਦੋਂ ਗੁਰੂ ਸਾਹਿਬ ਜੀ ਦੇ ਪਿਤਾ ਜੀ ਭਾਈ ਮਹਿਤਾ ਕਾਲੂ ਜੀ ਗੁਰੂ ਮਹਾਰਾਜ ਨੂੰ ਬਚਨ ਕਰਦੇ ਨੇ, ਪੁੱਤਰ ਜੀ ਉਠੋ ਤੇ ਜਾ ਕੇ ਤਲਵੰਡੀ ਦੇ ਰਾਜੇ ਨੂੰ ਮਿਲੋ, ਰਾਏ ਬੁਲਾਰ ਨੂੰ ਮਿਲ ਕੇ ਆਓ। ਕਿਉਂ? ਕਿਉਂਕਿ ਉਹ ਬਹੁਤ ਪਿਆਰ ਕਰਦੇ ਨੇ ਸੱਚੇ ਪਾਤਸ਼ਾਹ ਨਾਲ। ਸੋ ਰਾਏ ਬੁਲਾਰ ਨੂੰ ਮਿਲਣ ਵਾਸਤੇ ਕੁਝ ਮਨੁੱਖ ਗੁਰੂ ਸਾਹਿਬ ਜੀ ਦੇ ਨਾਲ ਗਏ ਹਨ। ਜਿੱਥੇ ਰਾਏ ਬੁਲਾਰ ਆਪਣੀ ਸਭਾ ਲਾ ਕੇ ਬੈਠੇ ਹਨ, ਉੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਪਹੁੰਚੇ ਹਨ। ਰਾਏ ਬੁਲਾਰ ਉਂਝ ਤਾਂ ਸੰਸਾਰਕ ਕੰਮ ਸਾਰੇ ਕਰਦੇ ਸਨ, ਨਗਰ ਦੇ ਵੀ ਕੰਮ ਕਰਦੇ ਸਨ, ਲੇਕਿਨ ਰਾਏ ਬੁਲਾਰ ਦੀ ਜਿਹੜੀ ਪ੍ਰੀਤੀ ਸੀ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜੀ ਹੋਈ ਸੀ। ਕਹਿੰਦੇ ਰਾਏ ਬੁਲਾਰ ਨੇ ਜਦੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਉਹਦਾ ਰੋਮ ਰੋਮ ਖਿੜ ਗਿਆ, ਉਹਦੀ ਖੁਸ਼ੀ ਦਾ ਕੋਈ ਅੰਤ ਨਹੀਂ ਰਿਹਾ। ਸਾਧ ਸੰਗਤ ਜੀ, ਰਾਏ ਬੁਲਾਰ ਦਾ ਗੁਰੂ ਸਾਹਿਬ ਜੀ ਦੇ ਨਾਲ ਕੋਈ ਖੂਨ ਦਾ ਰਿਸ਼ਤਾ ਨਹੀਂ ਹੈ, ਤਦ ਵੀ ਉਹ ਗੁਰੂ ਸਾਹਿਬ ਜੀ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦੇ ਨੇ। ਕਹਿੰਦੇ ਜਦੋਂ ਰਾਏ ਬੁਲਾਰ ਜੀ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਤਾਂ ਰਾਏ ਬੁਲਾਰ ਨੇ ਅੱਖਾਂ ਨਹੀਂ ਝਪਕੀਆਂ। ਰਾਏ ਬੁਲਾਰ ਉਂਝ ਹੀ ਗੁਰੂ ਸਾਹਿਬ ਜੀ ਨੂੰ ਵੇਖਦੇ ਰਹੇ ਕਿ ਕਿਤੇ ਅੱਖਾਂ ਝਪਕਣ ਵਿੱਚ ਸਮਾਂ ਨਾ ਖਰਾਬ ਹੋ ਜੇ। ਸੋ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਰਾਏ ਬੁਲਾਰ ਦੀ ਸਭਾ ਵਿੱਚ ਆਉਂਦੇ ਨੇ, ਗੁਰੂ ਮਹਾਰਾਜ ਰਾਏ ਬੁਲਾਰ ਜੀ ਦੇ ਕੋਲ ਆਉਂਦੇ ਨੇ ਤੇ ਰਾਏ ਬੁਲਾਰ ਜੀ ਦੇ ਚਰਨਾਂ ਤੇ ਹੱਥ ਲਾਉਣ ਲੱਗਦੇ ਨੇ। ਸਾਧ ਸੰਗਤ ਜੀ, ਇੱਥੇ ਖੇਡ ਵੇਖੋ ਕਿ ਜਿਹੜੇ ਖੁਦ ਪਰਮੇਸ਼ਰ ਨੇ ਉਹ ਆਪਣੇ ਸਿੱਖ ਦੇ ਚਰਨਾਂ ਤੇ ਹੱਥ ਲਾਉਣ ਲੱਗੇ ਨੇ। ਸਾਧ ਸੰਗਤ ਜੀ, ਅਸਲ ਵਿੱਚ ਰਾਏ ਬੁਲਾਰ ਇੱਕ ਤਾਂ ਉਮਰ ਵਿੱਚ ਬਹੁਤ ਵੱਡੇ ਨੇ ਤੇ ਇੱਕ ਨਗਰ ਦੇ ਰਾਜੇ ਵੀ ਨੇ। ਸੋ ਸਤਿਗੁਰੂ ਜੀ ਰਾਏ ਬੁਲਾਰ ਜੀ ਦੇ ਚਰਨਾਂ ਨੂੰ ਹੱਥ ਲਾਉਣ ਲੱਗੇ ਨੇ। ਕਹਿੰਦੇ ਉਸੇ ਵਕਤ ਰਾਏ ਬੁਲਾਰ ਜੀ ਆਪਣੇ ਪਲੰਘੇ ਤੋਂ ਉੱਠੇ ਤੇ ਗੁਰੂ ਸਾਹਿਬ ਜੀ ਨੂੰ ਆਪਣੇ ਸੀਨੇ ਨਾਲ ਲਾ ਲਿਆ। ਰਾਏ ਬੁਲਾਰ ਗੁਰੂ ਸਾਹਿਬ ਜੀ ਨੂੰ ਮਿਲ ਕੇ ਬੈਰਾਗੀ ਹੋ ਗਿਆ, ਉਹਦੇ ਨੇਤਰਾਂ ਵਿੱਚ ਜਲ ਆ ਗਿਆ। ਕਹਿੰਦੇ ਆ ਗੁਰੂ ਮਹਾਰਾਜ ਰਾਏ ਬੁਲਾਰ ਜੀ ਨੂੰ ਸੁੱਖ ਸਾਂਦ ਪੁੱਛਦੇ ਨੇ ਤੇ ਕਹਿੰਦੇ ਵੀ ਰਾਏ ਬੁਲਾਰ ਜੀ ਇੰਨੇ ਪਿਆਰ ਵਿੱਚ ਆਏ ਹੋਏ ਨੇ ਕਿ ਉਹਨਾਂ ਕੋਲੋਂ ਕੋਈ ਉੱਤਰ ਹੀ ਨਹੀਂ ਦਿੱਤਾ ਗਿਆ। ਕਹਿੰਦੇ ਫਿਰ ਉਦੋਂ ਰਾਏ ਬੁਲਾਰ ਜੀ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਸਿਰਹਾਣੇ ਵਾਲੇ ਪਾਸੇ ਬਿਠਾਇਆ। ਸਾਧ ਸੰਗਤ ਜੀ, ਜਿਹੜੇ ਵੱਡੇ ਹੁੰਦੇ ਨੇ ਉਹਨਾਂ ਨੂੰ ਸਿਰਹਾਣੇ ਵਾਲੇ ਪਾਸੇ ਬਿਠਾਈਦਾ ਹੁੰਦਾ ਤੇ ਆਪ ਚਰਨਾਂ ਵਾਲੇ ਪਾਸੇ ਬੈਠੀਦਾ। ਸੋ ਰਾਏ ਬੁਲਾਰ ਨੇ ਗੁਰੂ ਸਾਹਿਬ ਜੀ ਨੂੰ ਵੱਡਾ ਜਾਣ ਕੇ ਸਿਰਹਾਣੇ ਵਾਲੇ ਪਾਸੇ ਬਿਠਾਇਆ ਤੇ ਆਪ ਗੁਰੂ ਮਹਾਰਾਜ ਜੀ ਦੇ ਚਰਨਾਂ ਵਾਲੇ ਪਾਸੇ ਬੈਠੇ। ਸਾਧ ਸੰਗਤ ਜੀ, ਇੱਥੇ ਕਵੀ ਜੀ ਕਹਿੰਦੇ ਨੇ ਕਿ ਰਾਏ ਬੁਲਾਰ ਜੀ ਦੇ ਅੰਦਰ ਜਿੰਨੀ ਖੁਸ਼ੀ ਹੈ ਉਹ ਬਿਆਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਰਾਏ ਬੁਲਾਰ ਜੀ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਬਹੁਤ ਹੀ ਚਿਰ ਬਾਅਦ ਹੋਏ ਨੇ। ਕਹਿੰਦੇ ਰਾਏ ਬੁਲਾਰ ਜੀ ਨੂੰ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਸੀ ਤੇ ਜਿਹੜੇ ਦਿਨ ਨੇ ਉਹ ਬਤੀਤ ਨਹੀਂ ਹੁੰਦੇ ਸੀ। ਕਿਤੇ ਆ ਥੋੜੇ ਦਿਨ ਬਤੀਤ ਹੋਏ ਨੇ। ਗੁਰੂ ਸਾਹਿਬ ਜੀ ਨੂੰ ਤਲਵੰਡੀ ਤੋਂ ਗਏ ਸੁਲਤਾਨਪੁਰ ਬਹੁਤ ਸਮਾਂ ਹੋ ਚੁੱਕਾ ਸੀ।
ਹੁਣ ਤਾਂ ਗੁਰੂ ਮਹਾਰਾਜ ਕਿੰਨੇ ਸਮੇਂ ਬਾਅਦ ਸੁਲਤਾਨਪੁਰ ਤੋਂ ਤਲਵੰਡੀ ਵਾਪਿਸ ਆਏ ਨੇ। ਸੋ ਰਾਏ ਬੁਲਾਰ ਜੀ ਨੂੰ ਸਾਧ ਸੰਗਤ ਜੀ ਬਹੁਤ ਲੰਬਾ ਸਮਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਤੋਂ ਬਿਨਾਂ ਰਹਿਣਾ ਪਿਆ ਤੇ ਅੱਜ ਮਾਨੋ ਕਿ ਰਾਏ ਬੁਲਾਰ ਜੀ ਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਜਿਵੇਂ ਅੰਮ੍ਰਿਤ ਜਲ ਮਿਲ ਗਿਆ ਹੁੰਦਾ ਹੈ, ਉਵੇਂ ਪ੍ਰਤੀਤ ਹੁੰਦਾ ਹੈ। ਸਾਧ ਸੰਗਤ ਜੀ, ਇੱਕ ਗੱਲ ਹੋਰ ਵੇਖੋ, ਇੱਥੇ ਕੱਲਾ ਰਾਏ ਬੁਲਾਰ ਜੀ ਦੇ ਅੰਦਰ ਨਹੀਂ ਪਿਆਰ ਹੈਗਾ, ਇੱਥੇ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅੰਦਰ ਵੀ ਰਾਏ ਬੁਲਾਰ ਜੀ ਦੇ ਪ੍ਰਤੀ ਪਿਆਰ ਹੈਗਾ। ਸੋ ਸਰਾਣੇ ਵਾਲੇ ਪਾਸੇ ਗੁਰੂ ਨਾਨਕ ਸੱਚੇ ਪਾਤਸ਼ਾਹ ਬੈਠੇ ਨੇ ਤੇ ਪੈਰਾਂ ਵਾਲੇ ਪਾਸੇ ਰਾਏ ਬੁਲਾਰ ਬੈਠੇ ਨੇ। ਗੁਰੂ ਮਹਾਰਾਜ ਤੇ ਰਾਏ ਬੁਲਾਰ ਜੀ ਇੱਕ ਘੜੀ ਉੱਥੇ ਸ਼ਾਂਤ ਬੈਠੇ ਨੇ, ਕਿਉਂਕਿ ਸਾਧ ਸੰਗਤ ਜੀ ਜਿਹੜਾ ਅੰਦਰ ਦਾ ਪ੍ਰੇਮ ਹੈ ਤੇ ਵਿਰਾਗ ਹੈ, ਉਹਨੂੰ ਸ਼ਾਂਤ ਕਰਨ ਵਿੱਚ ਵੀ ਕੁਝ ਸਮਾਂ ਲੱਗਦਾ ਹੈ। ਸੋ ਜਦੋਂ ਇੱਕ ਘੜੀ ਬੀਤ ਗਈ ਤਾਂ ਰਾਏ ਬੁਲਾਰ ਜੀ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ, ਮਹਾਰਾਜ ਮੈਨੂੰ ਆਪਣੇ ਵਿਆਹ ਬਾਰੇ ਦੱਸੋ ਕਿ ਤੁਹਾਡੇ ਵਿਆਹ ਦੇ ਵਿੱਚ ਕੀ ਕੁਝ ਹੋਇਆ। ਕਹਿੰਦੇ ਗੁਰੂ ਸਾਹਿਬ ਜੀ ਦਾ ਵਿਆਹ ਇੰਨਾ ਵਧੀਆ ਹੋਇਆ ਕਿ ਸੁਲਤਾਨਪੁਰ ਦੇ ਹਰ ਇੱਕ ਘਰ ਦੇ ਵਿੱਚ ਗੁਰੂ ਸਾਹਿਬ ਜੀ ਦਾ ਜ਼ਿਕਰ ਹੁੰਦਾ ਹੈ, ਗੁਰੂ ਸਾਹਿਬ ਜੀ ਦਾ ਜਸ ਹੁੰਦਾ ਹੈ। ਰਾਏ ਜੀ ਦੌਲਤ ਖਾਨ ਨਵਾਬ ਕੋਲੋਂ ਜੋ ਵੀ ਕੁਝ ਵਿਆਹ ਵਾਸਤੇ ਮੰਗਿਆ, ਉਹ ਦੌਲਤ ਖਾਨ ਨੇ ਵਿਆਹ ਵਾਸਤੇ ਸਾਰੀਆਂ ਰਸਦਾਂ ਦਿੱਤੀਆਂ। ਰਾਏ ਬੁਲਾਰ ਜੀ ਲਗਭਗ ਸਭ ਕੁਝ ਵਿਆਹ ਵਾਸਤੇ ਦੌਲਤ ਖਾਨ ਨਵਾਬ ਨੇ ਦਿੱਤਾ ਹੈ। ਫਿਰ ਰਾਏ ਜੀ ਸੁਲਤਾਨਪੁਰ ਨਗਰ ਤੋਂ ਸਾਰੀ ਬਰਾਤ ਨੇ ਚੜ੍ਹਾਈ ਕੀਤੀ ਸੀ। ਗੁਰੂ ਸਾਹਿਬ ਜੀ ਦੀ ਬਰਾਤ ਫਿਰ ਹੌਲੀ-ਹੌਲੀ ਸਹੁਰੇ ਨਗਰ ਪਹੁੰਚੀ। ਗੁਰੂ ਸਾਹਿਬ ਕਹਿੰਦੇ, ਰਾਏ ਜੀ ਸਾਡੇ ਪਿਤਾ ਨੇ ਵੀ ਬਹੁਤ ਖੁੱਲ੍ਹਾ ਖਰਚਾ ਕੀਤਾ, ਬੜੇ ਉਤਸਵ ਦੇ ਨਾਲ ਬਰਾਤ ਗਈ। ਅਸਲ ਵਿੱਚ ਸਾਧ ਸੰਗਤ ਜੀ ਇਹ ਸਾਰੀ ਗੱਲਬਾਤ bhai mardana ji ਰਾਏ ਬੁਲਾਰ ਜੀ ਨੂੰ ਦੱਸ ਰਹੇ ਨੇ ਕਿ ਕਿਵੇਂ ਗੁਰੂ ਸਾਹਿਬ ਜੀ ਦੀ ਬਰਾਤ ਸਹੁਰੇ ਨਗਰ ਜਾਂਦੀ ਹੈ ਤੇ ਕਿਵੇਂ ਕਿਵੇਂ ਸਾਰਿਆਂ ਨੇ ਖੁਸ਼ੀ ਕੀਤੀ ਹੈ। bhai mardana ji ਕਹਿੰਦੇ, ਰਾਏ ਬੁਲਾਰ ਜੀ ਮੈਂ ਹੋਰ ਬਹੁਤ ਵਿਆਹ ਵੇਖੇ ਨੇ, ਪਰ ਗੁਰੂ ਸਾਹਿਬ ਜੀ ਵਰਗਾ ਜ਼ਿੰਦਗੀ ਵਿੱਚ ਕੋਈ ਵਿਆਹ ਨਹੀਂ ਵੇਖਿਆ। ਰਾਏ ਬੁਲਾਰ ਇਹ ਸਾਰੀ ਗੱਲ ਸੁਣ ਕੇ ਬਹੁਤ ਖੁਸ਼ ਹੁੰਦੇ ਨੇ ਤੇ ਕਹਿੰਦੇ ਨੇ, ਮਹਿਤਾ ਕਾਲੂ ਸ਼ਾਬਾਸ਼, ਬਹੁਤ ਵਧੀਆ ਕੀਤਾ। ਅਸਲ ਵਿੱਚ ਸਾਧ ਸੰਗਤ ਜੀ ਰਾਏ ਬੁਲਾਰ ਇੱਥੇ ਐਵੇਂ ਸੋਚਦੇ ਨੇ ਕਿ ਉਹਨਾਂ ਦੇ ਪੁੱਤਰ ਦਾ ਵਿਆਹ ਹੋਵੇ ਤੇ ਡਿਊਟੀ ਮਹਿਤਾ ਕਾਲੂ ਜੀ ਨੂੰ ਦਿੱਤੀ ਹੋਵੇ। ਸੋ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਰਾਏ ਬੁਲਾਰ ਜੀ ਦੇ ਨਾਲ ਮਿਲਣੀ ਕਰਕੇ ਆਪਣੇ ਘਰ ਵਾਪਿਸ ਪਹੁੰਚਦੇ ਨੇ। ਘਰੇ ਮਾਤਾ ਜੀ ਨੇ ਪ੍ਰਸ਼ਾਦਾ ਤਿਆਰ ਕੀਤਾ ਹੋਇਆ। ਆਪਣੇ ਨੇੜੇ ਬਿਠਾ ਕੇ ਗੁਰੂ ਸਾਹਿਬ ਜੀ ਨੂੰ ਮਾਤਾ ਜੀ ਨੇ ਪ੍ਰਸ਼ਾਦਾ ਛਕਾਇਆ। ਗੁਰੂ ਸਾਹਿਬ ਜੀ ਨੇ ਜਦੋਂ ਪ੍ਰਸ਼ਾਦਾ ਛਕ ਲਿਆ, ਉਸ ਤੋਂ ਮੁੜ ਸਾਰਿਆਂ ਨੇ ਆਰਾਮ ਕੀਤਾ।
ਜਦੋਂ ਇੱਕ ਪਹਿਰ ਰਾਤ ਰਹਿ ਗਈ, ਅੰਮ੍ਰਿਤ ਵੇਲਾ ਜਾਣ ਕੇ ਗੁਰੂ ਸਾਹਿਬ ਜੀ ਪਲੰਘੇ ਤੋਂ ਉੱਠੇ ਹਨ। ਗੁਰੂ ਸਾਹਿਬ ਜੀ ਨੇ ਉੱਠ ਕੇ ਇਸ਼ਨਾਨ ਪਾਨ ਕੀਤਾ ਤੇ ਨਵੇਂ ਵਸਤਰ ਧਾਰਨ ਕੀਤੇ। ਕਹਿੰਦੇ ਫਿਰ ਗੁਰੂ ਮਹਾਰਾਜ ਨਵੇਂ ਵਸਤਰ ਪਾ ਕੇ ਬੈਠ ਗਏ। ਉਦੋਂ ਗੁਰੂ ਮਹਾਰਾਜ ਜੀ ਨੇ ਪ੍ਰੋਹਤ ਹਰਦਿਆਲ ਜੀ ਨੂੰ ਆਪਣੇ ਲਾਗੇ ਬੁਲਾਇਆ। ਸਾਧ ਸੰਗਤ ਜੀ, ਹਰਦਿਆਲ ਪਾਂਡਾ ਕੌਣ ਸੀ? ਹਰਦਿਆਲ ਉਹੀ ਸੀ ਜਿਹਨੇ ਗੁਰੂ ਸਾਹਿਬ ਜੀ ਨੂੰ ਜਨੇਊ ਪਵਾਉਣਾ ਸੀ। ਸੋ ਗੁਰੂ ਸਾਹਿਬ ਜੀ ਨੇ ਹਰਦਿਆਲ ਜੀ ਨੂੰ ਆਪਣੇ ਕੋਲ ਸੱਦਿਆ। ਗੁਰੂ ਸਾਹਿਬ ਜੀ ਨੇ bhai mardana ji ਨੂੰ ਭੇਜਿਆ ਕਿ ਜਾ ਕੇ ਪ੍ਰੋਹਤ ਹਰਦਿਆਲ ਜੀ ਨੂੰ ਲੈ ਕੇ ਆਓ। ਸਾਧ ਸੰਗਤ ਜੀ, ਪ੍ਰੋਹਤ ਹਰਦਿਆਲ ਜੀ ਉਹੀ ਨੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੋਇਆ ਸੀ, ਉਹਨਾਂ ਨੇ ਉਦੋਂ ਹੀ ਹੱਥ ਜੋੜ ਦਿੱਤੇ ਸੀ ਕਿ ਇਹ ਰੱਬ ਨੇ, ਇਹ ਪਰਮੇਸ਼ਰ ਰੂਪ ਨੇ। ਸੋ ਗੁਰੂ ਮਹਾਰਾਜ ਪ੍ਰੋਹਤ ਹਰਦਿਆਲ ਜੀ ਨੂੰ ਕਹਿੰਦੇ, ਹਰਦਿਆਲ ਜੀ ਕੁਝ ਮੰਗ ਲਓ, ਅਸੀਂ ਬਹੁਤ ਪ੍ਰਸੰਨ ਹਾਂ। ਤੇ ਨਾਲ ਹੀ ਗੁਰੂ ਸਾਹਿਬ ਕਹਿੰਦੇ, ਹਰਦਿਆਲ ਜੀ ਆਲਸ ਨਾ ਕਰਿਓ, ਜੋ ਵੀ ਮੰਗਣਾ ਚਾਹੁੰਦੇ ਹੋ ਛੇਤੀ ਛੇਤੀ ਮੰਗ ਲਓ। ਜਦੋਂ ਹਰਦਿਆਲ ਜੀ ਨੇ ਇਹ ਸੁਣਿਆ ਕਿ ਗੁਰੂ ਸਾਹਿਬ ਮੈਨੂੰ ਕੁਝ ਮੰਗਣ ਵਾਸਤੇ ਕਹਿ ਰਹੇ ਨੇ, ਉਦੋਂ ਪ੍ਰੋਹਤ ਹਰਦਿਆਲ ਜੀ ਨੇ ਹੱਥ ਜੋੜ ਦਿੱਤੇ। ਪਤਾ ਕਿਉਂ? ਕਿਉਂਕਿ ਪ੍ਰੋਹਤ ਹਰਦਿਆਲ ਜੀ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਦਾਤ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਹਿਲੀ ਦੇ ਦਿੱਤੀ ਹੈ। ਉਹ ਕਿਹੜੀ ਦਾਤ ਹੈ? ਉਹ ਹੈ ਨਾਮ ਦੀ ਦਾਤ। ਗੁਰੂ ਸਾਹਿਬ ਜੀ ਨੇ ਤਾਂ ਪ੍ਰੋਹਤ ਹਰਦਿਆਲ ਜੀ ਨੂੰ ਨਾਮ ਦੀ ਦਾਤ ਪਹਿਲੀ ਦਿੱਤੀ ਹੋਈ ਹੈ। ਹੁਣ ਗੁਰੂ ਸਾਹਿਬ ਜੀ ਕਹਿ ਰਹੇ ਨੇ ਕਿ ਪ੍ਰੋਹਤ ਜੀ ਕੁਝ ਹੋਰ ਮੰਗਣਾ ਚਾਹੁੰਦੇ ਹੋ, ਮੰਗ ਲਵੋ। ਸੋ ਪ੍ਰੋਹਤ ਹਰਦਿਆਲ ਜੀ ਕਹਿੰਦੇ, ਸਤਿਗੁਰੂ ਮੈਂ ਕੀ ਮੰਗਾਂ ਮਹਾਰਾਜ, ਤੁਸੀਂ ਗਰੀਬਾਂ ਦੇ ਦਾਤੇ ਹੋ, ਸਾਨੂੰ ਬਖਸ਼ਿਸ਼ਾਂ ਦੇਣ ਵਾਲੇ ਹੋ। ਤੁਹਾਡੀ ਮਹਿਮਾ ਕਿੰਨੀ ਵੱਡੀ ਹੈ ਕੋਈ ਨਹੀਂ ਜਾਣ ਸਕਦਾ। ਜਿੰਨੀ ਆਪ ਜੀ ਨੇ ਮੈਨੂੰ ਸਮਝ ਦਿੱਤੀ ਹੈ ਓਨੀ ਕੁ ਮੈਂ ਜਾਣਦਾ ਹਾਂ। ਹੇ ਸੱਚੇ ਪਾਤਸ਼ਾਹ, ਮੁਕਤੀ ਦੇ ਦਾਤਾ ਜੀ, ਮੈਂ ਆਪ ਜੀ ਦੀ ਸਾਰੀ ਮਹਿਮਾ ਜਾਣ ਨਹੀਂ ਸਕਦਾ। ਮਹਾਰਾਜ, ਮੇਰੀ ਬੁੱਧੀ ਹੋਰਨਾਂ ਮਨੁੱਖਾਂ ਵਰਗੀ ਨਹੀਂ ਹੈ ਕਿ ਮੈਂ ਤੁਹਾਨੂੰ ਆਮ ਮਨੁੱਖ ਸਮਝਾਂ। ਤੁਸੀਂ ਕਹੋ ਕਿ ਮੈਂ ਮੰਗ ਲਵਾਂ ਤੇ ਮੈਂ ਕੁਝ ਸੰਸਾਰੀ ਚੀਜ਼ ਮੰਗ ਲਵਾਂ। ਸਾਧ ਸੰਗਤ ਜੀ, ਆਹ ਗੱਲ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਹਿਰਦੇ ਵਿੱਚ ਗੁਰੂ ਸਾਹਿਬ ਜੀ ਦੀ ਵੱਡੀ ਵਡਿਆਈ ਨੂੰ ਵਸਾਉਣ ਦਾ ਧਿਆਨ ਕਰਿਓ। ਪ੍ਰੋਹਤ ਹਰਦਿਆਲ ਜੀ ਕਹਿੰਦੇ, ਗੁਰੂ ਮਹਾਰਾਜ ਤੁਸੀਂ ਕਾਰਨ ਵੀ ਹੋ, ਤੁਸੀਂ ਕਾਰਜ ਵੀ ਹੋ ਤੇ ਤੁਸੀਂ ਕਰਨਹਾਰ ਵੀ ਹੋ। ਕੋਈ ਗੱਲ ਹੁੰਦੀ ਹੈ, ਕੁਝ ਹੋ ਰਿਹਾ ਹੈ, ਉਹਦਾ ਕਾਰਨ ਕੀ ਹੈ? ਉਹ ਤੁਸੀਂ ਹੋ। ਜਿਹੜਾ ਕੰਮ ਹੋ ਰਿਹਾ ਹੈ ਉਹ ਕੰਮ ਵੀ ਤੁਸੀਂ ਆਪ ਹੀ ਹੋ, ਤੇ ਜਿਹੜਾ ਕੰਮ ਕਰ ਰਿਹਾ ਹੈ ਉਹ ਕੰਮ ਕਰਨ ਵਾਲੇ ਵੀ ਤੁਸੀਂ ਆਪ ਹੀ ਹੋ। ਹਰ ਪਾਸੇ ਤਾਂ ਤੁਸੀਂ ਆਪ ਹੀ ਵਸਦੇ ਹੋ। ਹੇ ਮਹਾਰਾਜ, ਇਹ ਜਿੰਨੀ ਵੀ ਧਰਤੀ ਬਣੀ ਹੈ ਇਹਦਾ ਕਾਰਨ ਵੀ ਤੁਸੀਂ ਹੋ। ਧਰਤੀ ਨੂੰ ਪੈਦਾ ਵੀ ਤੁਸੀਂ ਕੀਤਾ ਹੈ ਤੇ ਧਰਤੀ ਦੇ ਕਣ-ਕਣ ਵਿੱਚ ਵਸ ਵੀ ਤੁਸੀਂ ਆਪ ਹੀ ਰਹੇ ਹੋ। ਸਾਧ ਸੰਗਤ ਜੀ, ਸਾਡੇ ਵਿੱਚ ਇੰਨੀ ਵੱਡੀ ਸ਼ਰਧਾ ਚਾਹੀਦੀ ਹੈ ਜਿੰਨੀ ਪ੍ਰੋਹਤ ਹਰਦਿਆਲ ਜੀ ਦੇ ਵਿੱਚ ਹੈ।